ਲੋਕ ਸਭਾ ਹਲਕਾ ਸੰਗਰੂਰ ਅਧੀਨ ਆਉਂਦੇ ਤਿੰਨਾਂ ਜ਼ਿਲ੍ਹਿਆਂ ਦੇ ਵਿਧਾਨ ਸਭਾ ਵਿੱਚ ਇਹ ਕਰਮਚਾਰੀ ਤੈਨਾਤ ਕੀਤੇ ਗਏ। ਧੂਰੀ ਹਲਕੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖੋ-ਵੱਖ ਕਰਮਚਾਰੀਆਂ ਨੂੰ ਈਵੀਐਮ ਮਸ਼ੀਨਾਂ ਵੰਡੀਆਂ ਗਈਆਂ ਅਤੇ ਡਿਊਟੀਆਂ ਲਗਾਈਆਂ ਗਈਆਂ। ਇੰਨਾ ਹੀ ਨਹੀਂ, ਉਧਰ ਪੁਲਿਸ ਮੁਲਾਜ਼ਮਾਂ ਅਤੇ ਪੈਰਾ ਮਿਲਟਰੀ ਫੋਰਸਾਂ ਨੂੰ ਡਿਊਟੀ ਸਮਝਾ ਕੇ ਉਨ੍ਹਾਂ ਨੂੰ ਵੀ ਤੈਨਾਤ ਕੀਤਾ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਰਿਟਰਨਿੰਗ ਅਫਸਰ ਅਮਿਤ ਗੁਪਤਾ ਨੇ ਦੱਸਿਆ ਕਿ ਇਸ ਵਾਰ ਗਰਮੀ ਨੂੰ ਮੁੱਖ ਰੱਖਦਿਆਂ ਇਨ੍ਹਾਂ ਕਰਮਚਾਰੀਆਂ ਲਈ ਪੀਣ ਵਾਲੇ ਪਾਣੀ ਅਤੇ ਹਵਾਦਾਰ ਪੱਖਿਆਂ ਦੀ ਵੀ ਵਿਵਸਥਾ ਕੀਤੀ ਗਈ।
ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਜਿਹੜੇ ਮੁਕੰਮਲ ਨੇ ਸਾਰੇ ਪ੍ਰਬੰਧ ਚੋਣਾਂ ਦੇ ਮੁਤਹਿਤ ਜਿਹੜੇ ਕਰਨ ਵਾਲੇ ਨੇ। ਸਾਡੀਆਂ ਜਿਹੜੀਆਂ ਈਵੀਐਮ ਮਸ਼ੀਨਾਂ, ਚੋਣ ਦਾ ਮਟੀਰੀਅਲ, ਚੋਣਾਂ 'ਤੇ ਜਾਣ ਵਾਲਾ ਸਟਾਫ ਜਿਹੜਾ ਪੂਰੀ ਤਰ੍ਹਾਂ ਸਾਰੇ ਪ੍ਰਬੰਧ ਮੁਕੰਮਲ ਨੇ। ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਸੁਰੱਖਿਆ ਦੇ ਪੱਖ ਤੋਂ ਸਾਰੇ ਪੋਲਿੰਗ ਸਟੇਸ਼ਨਸ 'ਤੇ ਸੁਰੱਖਿਆ ਦੇ ਕਰਮਚਾਰੀ, ਅਧਿਕਾਰੀ ਤੈਨਾਤ ਕੀਤੇ ਗਏ ਹੈ। ਜਿਹੜੇ ਅਸੀਂ ਪੋਲਿੰਗ ਸਟੇਸ਼ਨ ਵਲਨਰੇਬਲ, ਕ੍ਰਿਟੀਕਲ ਜਾਂ ਸੈਂਸਿਟਿਵ ਜਿਹੜੇ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਉੱਤੇ ਸੈਂਟਰਲ ਆਰਮਡ ਪੁਲਿਸ ਫੋਰਸਿਸ ਦੇ ਜਵਾਨ ਤੈਨਾਤ ਕੀਤੇ ਗਏ। ਇਸ ਤੋਂ ਇਲਾਵਾ ਹਰੇਕ ਬੂਥ ਨੂੰ ਕਵਰ ਕਰਨ ਦੇ ਲਈ ਵੈਬਕਾਸਟਿੰਗ ਦੀ ਪ੍ਰਕਿਰਿਆ ਕੀਤੀ ਜਾ ਰਹੀ, ਜਿਹਦਾ ਸਿੱਧਾ ਪ੍ਰਸਾਰਣ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਕੀਤਾ ਜਾਏਗਾ, ਤਾਂ ਜੋ ਚੋਣਾਂ ਦੀ ਪ੍ਰਕਿਰਿਆ ਪੂਰੀ ਪੀਸਫੁਲ ਢੰਗ ਨਾਲ ਮੁਕੰਮਲ ਕੀਤੀ ਜਾ ਸਕੇ। 99 ਸਾਡੇ ਪੋਲਿੰਗ ਸਟੇਸ਼ਨ ਹੈਗੇ ਆ, ਉਹਦੇ ਨਾਲ 20% ਰਿਜ਼ਰਵ ਦੇ ਨਾਲ ਜਿਹੜੀਆਂ ਅਸੀਂ ਮਸ਼ੀਨਾਂ ਤਿਆਰ ਕੀਤੀਆਂ। ਅੱਜ 199 ਬੂਥਾਂ ਤੇ ਜਿਹੜੀਆਂ ਮਸ਼ੀਨਾਂ ਦੇ ਸਮੇਤ ਪੋਲਿੰਗ ਪਾਰਟੀਆਂ ਤੇ ਮਟੀਰੀਅਲ ਰਵਾਨਾ ਕਰ ਦਿੱਤਾ। ਇਹਨੂੰ ਦੇਖਦੇ ਹੋਏ ਅਲੱਗ-ਅਲੱਗ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ, ਜਿਸ ਦੇ ਤਹਿਤ ਹਰੇਕ ਪੋਲਿੰਗ ਸਟੇਸ਼ਨ ਤੇ ਆਸ਼ਾ ਵਰਕਰਸ ਤੈਨਾਤ ਕੀਤੀਆਂ ਗਈਆਂ, ਤਾਂ ਕਿ ਕਿਸੇ ਨੂੰ ਕੋਈ ਹੀਟ ਵੇਵ ਦਾ ਸਿੰਪਟਮ ਆਉਣ ਤੇ ਉਹਨਾਂ ਨੂੰ ਲੋੜੀਂਦੀ ਮੈਡੀਕਲ ਸਹੂਲਤ ਪ੍ਰੋਵਾਈਡ ਕੀਤੀ ਜਾ ਸਕੇ। ਇਸ ਤੋਂ ਇਲਾਵਾ ਹਰੇਕ ਪੋਲਿੰਗ ਸਟੇਸ਼ਨ ਤੇ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੈਗਾ, ਤਾਂ ਜੋ ਉਸ ਤੋਂ ਇਲਾਵਾ ਹਰੇਕ ਪੋਲਿੰਗ ਸਟੇਸ਼ਨ ਤੇ ਸ਼ੇਡ, ਵੇਟਿੰਗ ਏਰੀਆ ਦੇ ਵਿੱਚ ਅਸੀਂ ਕੁਰਸੀਆਂ ਵਗੈਰਾ ਦੀ ਪ੍ਰਬੰਧ ਕੀਤਾ। ਇਸ ਤੋਂ ਇਲਾਵਾ ਇੱਕ ਯੂਨੀਕ ਇਨੀਸ਼ੀਏਟਿਵ ਹੈ ਕਿ ਗ੍ਰੀਨ ਬੂਥ ਸਥਾਪਿਤ ਕੀਤਾ ਗਿਆ ਹੈ ਧੂਰੀ ਹਲਕੇ ਦੇ ਵਿੱਚ। ਉੱਥੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਬੂਟੇ ਹੈ ਵੋਟਰਾਂ ਨੂੰ ਵੰਡਣ ਦੀ ਕੋਸ਼ਿਸ਼ ਕਰਦੇ ਹਾਂ।
ਆਪਣੀ ਸਾਈਡ ਤੇ ਕਰਨਗੇ ਤੇ ਸਾਨੂੰ ਚੋਣ ਸਮੱਗਰੀ ਲੈ ਕੇ ਜਾਣ ਦੇ ਵਿੱਚ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਸਰ, ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈ ਔਰ ਅਸੀਂ ਪੂਰੇ ਸਕਸ਼ਮ ਹਾਂ ਔਰ ਅਸੀਂ ਵੈਲ ਪ੍ਰੀਪੇਅਰਡ ਹਾਂ ਇਲੈਕਸ਼ਨਸ ਨੂੰ।
ਬੜੀਆਂ ਫੇਅਰ ਔਰ ਟਰਾਂਸਪੇਰੈਂਟ ਜਿਹੜੀਆਂ ਨੇ ਇਲੈਕਸ਼ਨਸ ਕੰਡਕਟ ਕਰਾਈਆਂ ਜਾਣਗੀਆਂ, ਜਿਵੇਂ ਕਿ ਪਹਿਲਾਂ ਫਲੈਗ ਮਾਰਚਸ ਨਾਲ, ਨਾਕਾਜ਼ ਨਾਲ, ਰਿਕਵਰੀਜ਼ ਨਾਲ, ਵੈਪਨ ਡਿਪੋਜ਼ਿਟ ਨਾਲ, ਜਿਹੜੇ ਜਿੰਨੇ ਵੀ ਐਸਓਪੀਜ਼ ਮੁਤਾਬਕ ਜਿੰਨੇ ਵੀ ਫਾਰਮਸ ਨੇ, ਉਹਨਾਂ ਤੇ ਅਸੀਂ ਐਕਸਲੈਂਟ ਪਰਫਾਰਮ ਕੀਤਾ ਔਰ ਅੱਗੇ ਵੀ ਕਰਦੇ ਰਵਾਂਗੇ। ਇਦਾਂ ਹੀ ਹੁਣ ਜਿਵੇਂ ਸੈਕਟਰਸ 'ਚ ਵੰਡਿਆ, ਪੈਟਰੋਲਿੰਗ ਪਾਰਟੀਆਂ ਵੰਡੀਆਂ ਨੇ, ਉਹਨਾਂ ਸਾਰੀਆਂ ਦੇ ਵਿੱਚ ਪ੍ਰੋਪਰ ਫੋਰਸ ਡਿਪਲੋਇਡ ਹੈ। ਅਸੀਂ ਇੱਕ ਡਰਾਈ ਟਰਾਇਲ ਰਨ ਕਰ ਚੁੱਕੇ ਹਾਂ and we are 100% prepared and ਮੈਂ ਮੇਕ ਸ਼ੋਰ ਕਰਦਾ ਕਿ ਸੰਗਰੂਰ ਪ੍ਰਸ਼ਾਸਨ ਔਰ ਸੰਗਰੂਰ ਪੁਲਿਸ ਆਹ ਜਿਹੜੀ ਇਲੈਕਸ਼ਨ ਹੈ ਬੜੀ ਫੇਅਰ ਔਰ ਪੀਸਫੁਲ ਤਰੀਕੇ ਨਾਲ ਕਰਵਾਏਗੀ।
ਪੁਲਿਸ ਦੀਆਂ ਕਿੰਨੀਆਂ ਟੀਮਾਂ ਤਿਆਰ ਕੀਤੀਆਂ ਗਈਆਂ, ਲਗਾਈਆਂ ਗਈਆਂ ਨੇ?
ਸਰ, ਐਸਐਚਓ ਲੈਵਲਸ ਦੀਆਂ, ਡੀਐਸਪੀ ਲੈਵਲਸ ਦੀਆਂ, ਜੀਓਜ਼ ਲੈਵਲ ਦੀਆਂ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਗਿਣਤੀ ਮੋਰ ਦੈਨ 30 ਹੈ। ਇਦਾਂ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਨੇ, ਉਸ 57 ਪਲੱਸ ਪੈਟਰੋਲਿੰਗ ਪਾਰਟੀਆਂ ਨੇ। ਜਿਹੜੀਆਂ ਸੈਕਟਰਸ ਨੇ, 86 ਤੋਂ ਵੱਧ ਸੈਕਟਰਸ ਦੀਆਂ ਪਾਰਟੀਆਂ ਨੇ। ਇੱਕ ਇੱਕ ਚੀਜ਼ ਨੂੰ, ਕੋਈ ਵੀ ਗ੍ਰੇ ਏਰੀਆ ਕਿਸੇ ਤਰ੍ਹਾਂ ਦਾ ਵੀ ਸੰਗਰੂਰ ਦੇ ਵਿੱਚ ਨਹੀਂ ਹੈਗਾ।
ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ?
ਸਰ, ਅਸੀਂ ਸਾਰਿਆਂ ਦੇ ਉਹਨਾਂ ਨੂੰ ਬਾਉਂਡ ਕਰਵਾਇਆ ਹੋਇਆ, ਚਾਹੇ ਉਹਨਾਂ ਤੇ ਸੀਆਰਪੀਸੀ ਮੁਤਾਬਕ ਬਾਉਂਡ ਕਰਵਾਇਆ ਹੋਇਆ। ਜਿੰਨੇ ਵੱਧ ਤੋਂ ਵੱਧ ਅਸੀਂ ਅਰੈਸਟ ਕੀਤੀਆਂ ਨੇ। ਸਾਡਾ ਕੋਈ ਇਦਾਂ ਦਾ ਕ੍ਰਿਮੀਨਲ ਹਿਸਟਰੀ ਵਾਲਾ ਬੈਡ ਪਰਸਨ ਜਿਹੜਾ ਆਊਟ ਆਫ ਉਹ ਨਹੀਂ ਹੈਗਾ। ਹਰ ਚੀਜ਼ ਅੰਡਰ ਸਕੈਨ ਹੈ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਆਪਣੀ ਜਿਹੜੀ ਵੋਟ ਦੀ ਪਾਵਰ ਹੈ ਉਹਨੂੰ ਯੂਜ਼ ਕਰਨ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭਾ ਤੋਂ, ਬਿਲਕੁਲ ਆਰਾਮ ਨਾਲ ਆਉਣ, ਵੋਟ ਕਰਨ। ਹਰ ਚੀਜ਼ ਦੀ ਜਿਹੜੀ ਸਿਕਿਉਰਿਟੀ ਦੇ ਜਿਹੜੀ ਪ੍ਰਬੰਧ ਨੇ ਉਹ 100% ਕੀਤੇ ਜਾ ਚੁੱਕੇ ਨੇ ਔਰ ਸੰਗਰੂਰ ਪੁਲਿਸ ਉਹਨਾਂ ਦੇ ਨਾਲ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।